Punjabi news today channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਇਸ ਵਕਤ ਗੱਲ ਕਰਦੇ ਹਾਂ ਵੱਡੀ ਅਪਡੇਟ Amritpal singh ਨੂੰ ਲੈ ਕੇ ਇੱਕ ਖਾਸ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ Amritpal singh ਦੀਆਂ ਕੁਝ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਬਾਪੂ ਤੇ ਮਾਤਾ ਨਾਲ ਤਸਵੀਰਾਂ ਭਾਈ Amritpal singh ਦੀਆਂ ਵਾਇਰਲ ਨੇ। ਹਾਲਾਂਕਿ ਭਾਵੁਕ ਕੁਝ ਤਸਵੀਰਾਂ ਜਿਹੜੀਆਂ ਨੇ ਉਹਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। ਹਾਲਾਂਕਿ Amritpal singh ਜਿਨ੍ਹਾਂ ਨੇ 5 ਜੁਲਾਈ ਨੂੰ ਜਿਹੜੀ ਹੈ ਹਲਫ ਲਈ ਹੈ, ਹਾਲਾਂਕਿ ਐਮਪੀ ਦੇ ਅਹੁਦੇ ਵਜੋਂ ਜਿਹੜੀ ਹੈ ਉਹਨਾਂ ਨੇ ਸਹੁੰ ਚੁੱਕ ਲਈ ਹੈ ਤੇ ਹੁਣ Amritpal singh ਜਿਹੜੇ ਨੇ ਰਸਮੀ ਤੌਰ ਤੇ ਐਮਪੀ ਬਣ ਚੁੱਕੇ ਨੇ। ਪਰ ਜੇ ਗੱਲ ਕਰੀਏ ਤਾਂ ਕੁਝ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ, ਜਿਨ੍ਹਾਂ ਤਸਵੀਰਾਂ ਨੇ ਸਭ ਨੂੰ ਹੈਰਾਨ ਕਰ ਦਿੱਤਾ। ਜੇ ਗੱਲ ਕਰੀਏ ਤਾਂ ਭਾਵੁਕ ਤਸਵੀਰਾਂ ਨੇ, ਭਾਵੁਕ ਉਹ ਪਲ ਨੇ ਜਦੋਂ Amritpal singh ਨੂੰ ਸੰਸਦ ਦੇ ਵਿੱਚ ਜਿਹੜਾ ਰੱਖਿਆ ਗਿਆ। ਸੰਸਦ ਭਵਨ ਦੇ ਵਿੱਚ 40 ਮਿੰਟ ਤੱਕ ਜਿਹੜੀ ਹੈ ਉਹਨਾਂ ਦੇ ਪਿਤਾ ਤੇ ਉਹਨਾਂ ਦੇ ਚਾਚਾ ਸੁਖਚੈਨ ਸਿੰਘ ਹੋਰਾਂ ਦੇ ਨਾਲ ਉਹਨਾਂ ਦੀ ਗੱਲਬਾਤ ਹੋਈ ਹੈ ਤੇ ਉਸ ਦੀਆਂ ਕੁਝ ਤਸਵੀਰਾਂ ਭਾਵੇਂ ਸਾਹਮਣੇ ਨਹੀਂ ਆਈਆਂ, ਪਰ ਜੇ ਗੱਲ ਕਰੀਏ ਤਾਂ Amritpal singh ਨੂੰ ਲੈ ਕੇ ਕਾਫੀ ਵੱਡੇ ਪੱਧਰ ਤੇ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਸਾਫ਼ ਹੋ ਰਹੀਆਂ ਨੇ। ਹਾਲਾਂਕਿ ਉਹਨਾਂ ਨੂੰ ਗੱਡੀ ਵਿੱਚ ਲਿਜਾਂਦਿਆਂ ਤੇ ਗੱਲ ਕਰੀਏ ਤਾਂ ਉਹਨਾਂ ਦੇ ਨਾਲ ਪਿਤਾ ਦੀ ਜੋ ਮੁਲਾਕਾਤ ਹੋਈ ਹੈ, ਉਹ ਸਾਰੀਆਂ ਚੀਜ਼ਾਂ ਬਿਲਕੁਲ ਜੋ ਉਹਨਾਂ ਦੇ ਪਿਤਾ ਨੇ ਦੱਸੀਆਂ ਨੇ, ਕਾਫੀ ਜ਼ਿਆਦਾ ਮਾਮਲਾ ਜਿਹੜਾ ਹੈ ਉਹ ਭਾਵੁਕ ਕਰ ਦੇਣ ਵਾਲਾ ਹੈ। ਤੇ ਹਾਲਾਂਕਿ ਤੇ ਇਹ ਵੀ ਜਿਹੜੀ ਹੈ ਗੱਲਬਾਤ ਸਾਹਮਣੇ ਆਈ ਹੈ ਤੇ ਇਹ ਵੀ ਕਿਹਾ ਗਿਆ ਹੈ ਕਿ ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ ਹਰ ਪਾਸੇ Amritpal singh ਹੋਰਾਂ ਦਾ ਨਾਮ ਜਿਹੜਾ ਹੈ ਉਹ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ। ਸੋ ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ Amritpal singh ਦੀਆਂ ਕੁਝ ਤਸਵੀਰਾਂ ਵਾਇਰਲ ਨੇ, ਹਾਲਾਂਕਿ ਜੋ ਸਿੱਖਾਂ ਨੂੰ ਹਲੂਣਾ ਦੇ ਰਹੀਆਂ ਨੇ। ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ Amritpal singh ਆਪਣੇ ਆਪ ਦੇ ਵਿੱਚ ਕਾਫੀ ਚੜ੍ਹਦੀ ਕਲਾ ਦੇ ਵਿੱਚ ਨੇ। ਹਾਲਾਂਕਿ ਜਿਸ ਤਰ੍ਹਾਂ ਉਹਨਾਂ ਨੇ ਬਿਆਨ ਜਾਰੀ ਕੀਤੇ ਨੇ, ਉਹਨਾਂ ਨੇ ਕਿਹਾ ਹੈ ਕਿ ਸਭ ਦਾ ਜਿਹੜਾ ਹੈ ਧੰਨਵਾਦ ਹੈ, ਖਡੂਰ ਸਾਹਿਬ ਹਲਕੇ ਦਾ ਧੰਨਵਾਦ ਹੈ ਤੇ ਹੋਰ ਲੋਕਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਪੋਰਟ ਕੀਤਾ। ਤੇ ਹਾਲਾਂਕਿ ਕਿਤੇ ਨਾ ਕਿਤੇ ਜੇ ਗੱਲ ਕਰੀਏ ਸਰਬਜੀਤ ਸਿੰਘ ਖਾਲਸਾ ਜੀ ਦਾ ਧੰਨਵਾਦ ਕੀਤਾ ਗਿਆ। ਹਾਲਾਂਕਿ ਹੋਰ ਜਿੰਨੇ ਵੀ ਪਤਵੰਤੇ ਸੱਜਣ ਸੀ, ਵਕੀਲ ਨੇ, ਰਾਜਦੇਵ ਸਿੰਘ ਖਾਲਸਾ ਨੇ, ਸਭਨਾਂ ਦਾ ਧੰਨਵਾਦ ਕੀਤਾ ਗਿਆ। ਤਸਵੀਰਾਂ ਜਿਹੜੀਆਂ ਉਹਨਾਂ ਨੂੰ ਵਾਪਸ ਲਿਜਾਂਦਿਆਂ ਦੀਆਂ ਵੇਖੀਆਂ ਜਾ ਸਕਦੀਆਂ ਨੇ ਤੇ ਉਹਨਾਂ ਨੂੰ ਪਾਰਲੀਮੈਂਟ ਹਾਊਸ ਦੇ ਵਿੱਚ ਲਿਆਉਂਦਿਆਂ ਦੀਆਂ ਕੁਝ ਤਸਵੀਰਾਂ ਵੇਖੀਆਂ ਜਾ ਸਕਦੀਆਂ ਨੇ। ਪਰ ਇਸ ਦਰਮਿਆਨ ਜਿਹੜੀ ਹੈ ਕਿਸੇ ਦੇ ਨਾਲ ਮੁਲਾਕਾਤ ਨਹੀਂ ਹੋ ਪਾਈ, ਕਿਸੇ ਵੀ ਤਰ੍ਹਾਂ ਦੀ ਵੀਡੀਓਗ੍ਰਾਫੀ ਨਹੀਂ ਹੋ ਪਾਈ। Amritpal singh ਹੋਰਾਂ ਦੇ ਸਹੁੰ ਚੁੱਕ ਸਮਾਗਮ ਦੀ ਵੀ ਕੋਈ ਵੀਡੀਓਗ੍ਰਾਫੀ ਜਿਹੜੀ ਹੈ ਨਹੀਂ ਹੋ ਪਾਈ। ਹਰ ਪਾਸੇ ਜਿਹੜੀ ਹੈ ਬਿਲਕੁਲ ਚਰਚਾ ਛਿੜੀ ਹੋਈ ਹੈ। Amritpal singh ਦੇ ਮਾਪਿਆਂ ਨੇ ਜਿਹੜੀ ਹੈ ਖੁਸ਼ੀ ਵੀ ਜ਼ਾਹਰ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ Amritpal singh ਕਾਫੀ ਜ਼ਿਆਦਾ ਜਿਹੜੇ ਨੇ ਉਹ ਬਿਲਕੁਲ ਭਾਵੁਕ ਸੀ, ਹਾਲਾਂਕਿ ਪਰਿਵਾਰ ਨੂੰ ਕਾਫੀ ਦੇਰ ਬਾਅਦ ਮਿਲੇ, ਪਰ ਲੇਕਿਨ ਚੜ੍ਹਦੀ ਕਲਾ ਦੇ ਵਿੱਚ ਨੇ। ਪੂਰੇ ਪੰਥ ਨੂੰ ਉਹਨਾਂ ਨੇ ਇੱਕ ਨਵੀਂ ਪਹਿਰੇਦਾਰੀ ਦਿੱਤੀ ਹੈ। ਪੰਥ ਨੂੰ ਕਿਹਾ ਹੈ ਕਿ ਵੱਧ ਤੋਂ ਵੱਧ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਜਿਹੜੀਆਂ ਨੇ ਬਣਾਈਆਂ ਜਾਣ। ਹਰ ਸਹਿਜਧਾਰੀ ਸਿੱਖ ਜਿਹੜਾ ਹੈ ਉਹ ਸ਼੍ਰੋਮਣੀ ਕਮੇਟੀ ਲਈ VOTING ਜ਼ਰੂਰ ਕਰੇ। Amritpal singh ਹੋਰਾਂ ਨੇ ਚੜ੍ਹਦੀ ਕਲਾ ਦਾ ਸੁਨੇਹਾ ਭੇਜਿਆ। ਜੇਲ੍ਹ ਦੇ ਵਿੱਚੋਂ Amritpal singh ਹੋਰਾਂ ਨੇ ਇਹ ਗੱਲ ਕਹੀ ਹੈ ਕਿ ਆਖਰ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਇਹ ਸਿੱਖਾਂ ਦੀ ਜਿਹੜੀ ਹੈ ਸਭ ਤੋਂ ਵੱਡੀ ਨਿਸ਼ਾਨੀ ਹੈ। Amritpal singh ਹੋਰੀ ਜਿਹੜੇ ਨੇ ਚੜ੍ਹਦੀ ਕਲਾ ਦੇ ਵਿੱਚ ਨੇ। ਹਾਲਾਂਕਿ ਪਿਤਾ ਨੇ ਵੀ ਕਿਹਾ ਹੈ ਕਿ ਉਹ ਚੜ੍ਹਦੀ ਕਲਾ ਦੇ ਵਿੱਚ ਜਿਹੜੇ ਨੇ ਮਹਿਸੂਸ ਕਰ ਰਹੇ ਨੇ ਤੇ ਸੰਗਤ ਨੂੰ ਵੀ ਉਹਨਾਂ ਨੇ ਚੜ੍ਹਦੀ ਕਲਾ ਦਾ ਹੀ ਜਿਹੜਾ ਹੈ ਸੰਦੇਸ਼ ਦਿੱਤਾ ਹੈ। ਉਧਰ ਦੂਜੇ ਪਾਸੇ ਗੱਲ ਕਰਾਂਗੇ, ਇੱਕ ਵੱਡੀ ਅਪਡੇਟ ਜਿਹੜੀ ਹੈ ਸਾਹਮਣੇ ਆ ਰਹੀ ਹੈ, ਖਾਸ ਖਬਰ ਜਿਹੜੀ ਹੈ ਜੁੜੀ ਹੋਈ ਹੈ, ਜਿੱਥੇ ਕਿ ਜੋੜੇ ਨੇ ਸੁਹਾਗ ਰਾਤ ਦਾ ਵੀਡੀਓ ਵਾਇਰਲ ਕੀਤਾ ਹੈ। ਕਮਰੇ ਦੇ ਵਿੱਚ ਜਿਹੜੇ ਨੇ ਜੋ ਉਹਨਾਂ ਨੇ ਕੀਤਾ, ਹਾਲਾਂਕਿ ਉਹ ਜੋ ਕੁਝ ਪਲ ਸੀ ਉਹਨਾਂ ਨੇ ਕੈਮਰੇ ਦੇ ਵਿੱਚ ਕੈਦ ਕਰਕੇ ਉਸ ਨੂੰ ਵਾਇਰਲ ਕਰ ਦਿੱਤਾ ਹੈ। ਜੇ ਲਾਈਫ ਸਟਾਈਲ ਵਲੋਗਿੰਗ ਦਾ ਰੁਝਾਨ ਦਿਨੋਂ ਦਿਨ ਜਿਹੜਾ ਵੱਧਦਾ ਜਾ ਰਿਹਾ ਹੈ, ਤਾਂ ਵੱਡੀ ਗਿਣਤੀ ਸੋਸ਼ਲ ਮੀਡੀਆ ਤੇ ਆਪਣੀ ਨਿੱਜੀ ਪਲ ਵੀ ਸ਼ੇਅਰ ਕੀਤੇ ਜਾ ਰਹੇ ਨੇ। ਕੁਝ ਆਪਣੇ ਵਿਆਹ ਦੀਆਂ ਵੀਡੀਓ ਸ਼ੇਅਰ ਕਰਦੇ ਨੇ, ਕੁਝ ਆਪਣੀ ਨਿੱਜੀ ਜ਼ਿੰਦਗੀ ਨਾਲ ਜੁੜੀਆਂ ਗੱਲਾਂ ਸ਼ੇਅਰ ਕਰਦੇ ਰਹਿੰਦੇ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਹੁਣ ਲੋਕ ਵਲੋਗਿੰਗ ਰਾਹੀਂ ਸੁਹਾਗ ਰਾਤ ਵਰਗੀਆਂ ਨਿੱਜੀ ਚੀਜ਼ਾਂ ਨਾਲ ਜੁੜੀਆਂ ਵੀਡੀਓਜ਼ ਨੂੰ ਵੀ ਸਾਂਝਾ ਕਰ ਰਹੇ ਨੇ। ਵੀਡੀਓਜ਼ ਦੇ ਵਿੱਚ ਇੱਕ ਜੋੜਾ ਨਜ਼ਰ ਆ ਰਿਹਾ ਹੈ। ਅਜਿਹਾ ਲੱਗ ਰਿਹਾ ਹੈ ਕਿ ਦੋਵਾਂ ਦਾ ਹਾਲ ਹੀ ਦੇ ਵਿੱਚ ਵਿਆਹ ਹੋਇਆ ਹੈ। ਪਤੀ ਪਤਨੀ ਨੂੰ ਪੁੱਛਦਾ ਹੈ ਕਿ ਤੁਹਾਡੇ ਸੁਹਾਗ ਰਾਤ ਕਿਵੇਂ ਰਹੀ? ਪਤਨੀ ਨੇ ਜਵਾਬ ਦਿੱਤਾ, ਅਜੇ ਹੋਈ ਕਿੱਥੇ ਹੈ ਅਸੀਂ ਤੇ ਪਤੀ ਨੇ ਕਿਹਾ ਹੈ ਕਿ ਹਾਂ, ਇਹ ਗੱਲ ਤਾਂ ਹੈ। ਇਸ ਤੋਂ ਬਾਅਦ ਦੋਵੇਂ ਬੈੱਡ ਵੱਲ ਚਲੇ ਗਏ ਤੇ ਸਜਾਵਟ ਦਿਖਾਉਣ ਲੱਗਦੇ ਨੇ। ਬੈੱਡਰੂਮ 'ਚ ਜੋੜੇ ਦਾ ਵੀਡੀਓ ਜਿਹੜਾ ਹੈ ਵਾਇਰਲ ਹੋਇਆ। ਇਸ ਵੀਡੀਓ ਨੂੰ ਲੈ ਕੇ ਕਈ ਲੋਕ ਜੋੜੇ ਨੂੰ ਟਰੋਲ ਕਰ ਰਹੇ ਨੇ। ਵੀਡੀਓ ਸ਼ੇਅਰ ਕਰਦੇ ਹੋਏ ਲਿਖਿਆ ਏ, ਭਾਈ ਅੱਜ ਅਸੀਂ ਕਿੱਥੇ ਜਾ ਰਹੇ ਹਾਂ? ਹੁਣ ਲੋਕ ਵਿਆਹ ਦੀ ਰਾਤ ਦੀ ਵੀਡੀਓ ਵੀ ਸ਼ੇਅਰ ਕਰਿਆ ਕਰਨਗੇ। ਇਸ ਤੇ ਇੱਕ ਸੋਸ਼ਲ ਮੀਡੀਆ ਯੂਜ਼ਰ ਨੇ ਲਿਖਿਆ ਏ, ਲੋਕ ਹੁਣ ਕੁਝ ਰੁਪਏ ਲਈ ਆਪਣੀ ਨਿੱਜੀ ਜ਼ਿੰਦਗੀ ਦੇ ਪਲ ਵੀ ਵੇਚਣ ਲਈ ਤਿਆਰ ਨੇ। ਵਾਇਰਲ ਵੀਡੀਓ ਤੇ ਇੱਕ ਸੋਸ਼ਲ ਮੀਡੀਆ ਯੂਜ਼ਰ ਨੇ ਇਹ ਵੀ ਲਿਖਿਆ ਏ ਕਿ ਭਾਈ ਜੇਕਰ ਤੁਸੀਂ ਇੰਨਾ ਹੀ ਕਹਿ ਰਹੇ ਹੋ ਤਾਂ ਹੋਰ ਅਪਡੇਟ ਵੀ ਦਿੰਦੇ ਰਹੋ, ਅਸੀਂ ਅਗਲੇ ਭਾਗ ਦੀ ਬੇਸਬਰੀ ਦੇ ਨਾਲ ਉਡੀਕ ਕਰ ਰਹੇ ਹਾਂ। ਇੱਕ ਨੇ ਲਿਖਿਆ ਹੈ ਕਿ ਹੁਣ ਕੋਈ ਇੱਜ਼ਤ ਦੀ ਗੱਲ ਨਹੀਂ ਕਰਦਾ, ਹਰ ਕੋਈ ਕੁਝ ਵੀ ਕਰਨਾ ਚਾਹੁੰਦਾ ਹੈ, ਬਸ ਮਸ਼ਹੂਰ ਹੋ ਜਾਓ। ਇੱਕ ਹੋਰ ਯੂਜ਼ਰ ਨੇ, ਅੱਜ ਕੱਲ੍ਹ ਲੋਕ ਮਸ਼ਹੂਰ ਹੋਣ ਲਈ ਕੁਝ ਵੀ ਕਰ ਸਕਦੇ ਨੇ, ਜੇਕਰ ਕੋਈ ਵਿਆਹ ਦੀ ਰਾਤ ਦਾ ਬਿਸਤਰਾ ਦਿਖਾ ਸਕਦਾ ਤਾਂ ਹੁਣ ਕੀ ਬਚਿਆ ਏ। ਇੱਕ ਨੇ ਲਿਖਿਆ ਹੈ ਕਿ ਸ਼ਾਇਦ ਇਸੇ ਲਈ ਹਿੰਦੂਆਂ ਨੂੰ ਗੰਭੀਰਤਾ ਨਾਲ ਨਹੀਂ ਲਿਆ ਜਾ ਰਿਹਾ। ਇਹ ਵਲੌਗਰ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਹਿੰਦੂ ਨੇ, ਆਪਣੀ ਨਿੱਜੀ ਜ਼ਿੰਦਗੀ ਵੇਚ ਕੇ ਪੈਸਾ ਕਮਾਉਣ ਵਿੱਚ ਕੋਈ ਕਸਰ ਨਹੀਂ ਛੱਡ ਰਹੇ ਨੇ। ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ ਹੈ? ਇੱਕ ਹੋਰ ਯੂਜ਼ਰ ਨੇ ਲਿਖਿਆ ਹੈ, ਇਹਨਾਂ ਲੋਕਾਂ ਨੇ ਹਰ ਗੱਲ ਨੂੰ ਮਜ਼ਾਕ ਬਣਾ ਲਿਆ ਹੈ, ਕੀ ਕੋਈ ਹੈ ਜੋ ਇਹਨਾਂ ਵਰਗੇ ਲੋਕਾਂ ਨੂੰ ਸਬਕ ਸਿਖਾ ਸਕੇ? ਇਦਾਂ ਦੀਆਂ ਵਿਚਾਰਧਾਰਾਵਾਂ ਜਿਹੜੀਆਂ ਨੇ ਬਿਲਕੁਲ ਚੱਲ ਰਹੀਆਂ ਨੇ। ਉਧਰ ਦੂਜੇ ਪਾਸੇ ਗੱਲ ਕਰਾਂਗੇ, ਇੱਕ ਵੱਡੀ ਅਪਡੇਟ ਜਿਹੜੀ ਹੈ ਸਾਹਮਣੇ ਆ ਰਹੀ ਹੈ, ਖਾਸ ਖਬਰ, ਜਿੱਥੇ ਹਿਮਾਚਲ ਦੇ ਵਿੱਚ ਬਾਰਿਸ਼ ਕਰਕੇ ਨੱਕੋ ਨੱਕੀ ਡੈਮ ਜਿਹੜੇ ਨੇ ਭਰ ਚੁੱਕੇ ਨੇ। ਬਿਆਸ ਕੰਢੇ ਵੱਲ ਪਿੰਡਾਂ ਦੇ ਵਿੱਚ ਅਲਰਟ ਜਿਹੜਾ ਹੈ ਜਾਰੀ ਕਰ ਦਿੱਤਾ ਗਿਆ ਹੈ। ਜੀ ਹਾਂ, ਪੰਜਾਬ ਦੇ ਨਾਲ ਹੀ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬਾਰਿਸ਼ ਦਾ ਦੌਰ ਜਾਰੀ ਹੈ। ਪੰਜਾਬ ਦੇ ਵਿੱਚ ਕਈ ਇਲਾਕਿਆਂ ਅੰਦਰ ਪਾਣੀ ਭਰਨ ਦੀਆਂ ਖਬਰਾਂ ਨੇ। ਮੌਸਮ ਵਿਭਾਗ ਨੇ ਅਗਲੇ ਦਿਨਾਂ ਅੰਦਰ ਹੀ ਬਾਰਿਸ਼ ਦਾ ਅਲਰਟ ਜਾਰੀ ਕੀਤਾ ਹੈ। ਉਧਰ ਹਿਮਾਚਲ ਪ੍ਰਦੇਸ਼ ਵਿੱਚ ਹੋ ਰਹੀ ਭਾਰੀ ਬਾਰਿਸ਼ ਦੇ ਨਾਲ ਨਦੀਆਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ। ਇਸ ਕਰਕੇ ਬਿਆਸ ਤੇ ਸਤਲੁਜ ਦਰਿਆਵਾਂ ਦੇ ਵਿੱਚ ਪਾਣੀ ਦਾ ਲੈਵਲ ਵਧਦਾ ਜਾ ਰਿਹਾ ਹੈ। ਹਾਸਲ ਜਾਣਕਾਰੀ ਮੁਤਾਬਕ ਹਿਮਾਚਲ ਦੇ ਮੰਡੀ ਜ਼ਿਲ੍ਹੇ ਦੇ ਵਿੱਚ ਭਾਰੀ ਮੀਂਹ ਜਾਰੀ ਹੈ, ਜਿਸ ਕਾਰਨ ਬਿਆਸ ਦਰਿਆ ਵਿੱਚ ਪਾਣੀ ਦੀ ਆਮਦ ਵੱਧ ਗਈ ਹੈ। ਲਾਹੌਰਜੀ ਡੈਮ ਤੋਂ ਪਾਣੀ ਛੱਡਣ ਮਗਰੋਂ ਡੋ ਡੈਮ ਦੀ ਪਾਣੀ ਨਾਲ ਪੂਰੀ ਤਰ੍ਹਾਂ ਭਰ ਗਿਆ ਹੈ। ਪੰਡੋਹ ਡੈਮ ਦੇ ਵਿੱਚ ਪੁੱਜ ਰਹੇ ਪਾਣੀ ਦੇ ਹਿਸਾਬ ਨਾਲ ਪਾਣੀ ਅੱਗੇ ਛੱਡਿਆ ਜਾ ਰਿਹਾ ਹੈ। ਬਿਆਸ ਦਰਿਆ ਦੇ ਪਾਣੀ ਦਾ ਪੱਧਰ ਵਧਣ ਤੋਂ ਬਾਅਦ ਸੁਕੇਤੀ ਖੱਡ ਤੇ ਬਿਆਸ ਦਰਿਆ ਦੇ ਸੰਗਮ ਤੇ ਪਾਣੀ ਦਾ ਪੱਧਰ ਪੰਚ ਵਕਤ ਮਹਾਦੇਵ ਮੰਦਿਰ ਦੀਆਂ ਪੌੜੀਆਂ ਤੱਕ ਪੁੱਜ ਗਿਆ ਹੈ। VVMB management ਅਨੁਸਾਰ ਪੰਡੋਹ ਡੈਮ ਦੇ ਪਾਣੀ ਦਾ ਆਮਦ 21,385 ਕਿਊਸਕ ਪ੍ਰਤੀ ਸੈਕਿੰਡ ਹੋ ਚੁੱਕਿਆ ਹੈ, ਜਦੋਂ ਕਿ ਸਪਿਲਵੇਲ ਤੋਂ 12,385 ਕਿਊਸਕ ਪਾਣੀ ਜਿਹੜਾ ਹੈ ਛੱਡਿਆ ਜਾ ਰਿਹਾ ਹੈ। ਕਾਫੀ ਜ਼ਿਆਦਾ ਪਾਣੀ ਦਾ ਪੱਧਰ ਜਿਹੜਾ ਹੈ ਵੱਧ ਚੁੱਕਿਆ ਹੈ, ਜਿਸ ਨੇ ਲੋਕਾਂ ਨੂੰ ਬਿਲਕੁਲ ਹੈਰਾਨ ਕਰ ਦਿੱਤਾ ਹੈ। ਲੋਕ ਕਾਫੀ ਜ਼ਿਆਦਾ ਇਸ ਚੀਜ਼ ਤੋਂ ਹੈਰਾਨ ਵੀ ਹੋ ਚੁੱਕੇ ਨੇ। ਹਾਲਾਂਕਿ ਪਾਣੀ ਦਾ ਵੱਧਦਾ ਲੈਵਲ ਲੋਕਾਂ ਨੂੰ ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ ਹੈਰਾਨ ਵੀ ਕਰ ਰਿਹਾ ਹੈ। ਤੇ ਉਧਰ ਦੂਜੇ ਪਾਸੇ ਜਿੱਥੇ ਲੋਕਾਂ ਦੀ ਪਰੇਸ਼ਾਨੀ ਜਿਹੜੀ ਹੈ ਬਿਲਕੁਲ ਵੱਧਦੀ ਜਾ ਰਹੀ ਹੈ, ਪਰ ਸਰਕਾਰ ਕਿਤੇ ਵੀ ਜਿਹੜੀ ਹੈ ਬਿਲਕੁਲ ਚੁੱਪ ਕਰਕੇ ਬੈਠੀ ਹੋਈ ਹੈ। ਕੋਈ ਜਿਹੜਾ ਪੱਧਰ ਸੀ, ਜੋ ਸਟੈਂਡ ਸੀ ਲੋਕਾਂ ਦੇ ਲਈ, ਉਹ ਨਹੀਂ ਹੋ ਰਿਹਾ ਹੈ। ਤੋ ਹਲ ਮਿਲਦੇ ਆ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।